ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਦਾ ਚਾਰਜ ਮਾਨਯੋਗ ਡੀਸੀ ਸਾਹਿਬਾਨ ਰਾਜੇਸ਼ ਧੀਮਾਨ ਜੀ ਨੇ ਸੰਭਾਲਿਆ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਡੀਸੀ ਸਾਹਿਬਾਨ ਜੀ ਦੇ ਨਾਲ ਕਰਵਾਉਣ ਜਾ।
ਸਲਾਮੇ ਛੱਤ। ਕੰਧੇ ਛੱਤ। ਬਾਜਾ ਛੱਤ। ਨਿਰੀਖਣ ਹਾਜ਼ਰ ਹੈ ਸ਼੍ਰੀਮਾਨ। ਕੰਧੇ ਛੱਤ। ਵਿਸਰਜਨ।
ਸ਼ਹੀਦ ਭਗਤ ਸਿੰਘ ਨਗਰ ਦੇ ਮਾਨਯੋਗ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਜੀ ਨੇ ਅਹੁਦਾ ਸੰਭਾਲਿਆ। ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਮਾਨਯੋਗ ਡੀਸੀ ਸਾਹਿਬਾਨ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਰਾਜੇਸ਼ ਧੀਮਾਨ ਜੀ ਨੇ ਆਪਣਾ ਅਹੁਦਾ ਸੰਭਾਲਿਆ। NAWANSHAHR ਦੀਆਂ ਤਸਵੀਰਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜ਼ਿਲ੍ਹੇ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।
ਜੀ ਸਰ, ਤਾਂ ਅੱਜ NAWANSHAHR ਤੁਸੀਂ ਚਾਰਜ ਲਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਫਸਟ ਟਾਈਮ NAWANSHAHR ਆਏ।
ਦੇਖੋ, ਅੱਜ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਮੇਰੀ ਐਜ਼ ਬਤੌਰ ਡੀਸੀ ਨਿਯੁਕਤੀ ਹੋਈ ਹੈ ਅਤੇ ਮੈਂ ਚਾਰਜ ਸੰਭਾਲਿਆ ਹੈ। ਅਤੇ ਸ਼ਹੀਦ ਭਗਤ ਸਿੰਘ ਨਗਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਸਥਾਨ ਦੇ ਨਾਲ ਸੰਬੰਧਿਤ ਹੈ ਅਤੇ ਮੈਂ ਇਸ ਤੋਂ ਪਹਿਲਾਂ ਫਿਰੋਜ਼ਪੁਰੋਂ ਆਇਆ ਹਾਂ, ਜਿੱਥੇ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਹੈ, ਅਤੇ ਅਸੀਂ ਉੱਥੇ ਵੀ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਸ਼ਾਲੀ ਸਮਝਦਾ ਹਾਂ ਵੀ ਅੱਜ ਸ਼ਹੀਦ ਭਗਤ ਸਿੰਘ ਨਗਰ ਵਿੱਚ ਆ ਕੇ ਮੈਨੂੰ ਮੌਕਾ ਮਿਲਿਆ ਹੈ ਕਿ ਅਸੀਂ ਸਰਦਾਰ ਸ਼ਹੀਦ ਭਗਤ ਸਿੰਘ ਦੀ ਸੋਚ ਹੈ ਜਿਹੜੀ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਾਸਤੇ ਕੁਰਬਾਨੀ ਦਿੱਤੀ ਬਹੁਤ ਹੀ ਯੰਗ ਏਜ ਦੇ ਵਿੱਚ, ਉਸੇ ਸੋਚ ਨੂੰ ਇਸ ਲੋਕਾਂ ਤੱਕ ਪਹੁੰਚਾਉਣਾ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਹਰ ਇੱਕ ਸਮਾਜ ਦੇ ਵਰਗ ਦੀ ਇੱਕੋ ਜਿਹੀ ਤਰੱਕੀ ਹੋਵੇ, ਕੋਈ ਜਾਤ ਪਾਤ, ਕੋਈ ਧਰਮ, ਕਿਸੇ ਤਰ੍ਹਾਂ ਦੇ ਬੇਸ 'ਤੇ ਕਿਸੇ ਵਿਅਕਤੀ ਨੂੰ ਨਾ ਜਾਣਿਆ ਜਾਵੇ। ਅਤੇ ਉਹੀ ਸੋਚ ਨੂੰ ਅਸੀਂ ਵੇਖਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਆਵਾਜ਼, ਉਹਨਾਂ ਦੀ ਸੋਚ ਲੋਕਾਂ ਤੱਕ ਪਹੁੰਚੇ, ਤਾਂ ਕਿ ਕਿਸੇ ਇਹੋ ਜਿਹੇ ਸਮਾਜ ਦੀ ਉਸਾਰੀ ਕਰ ਸਕੀਏ ਜਿੱਥੇ ਸਾਰੇ ਵਿਅਕਤੀ ਇੱਕੋ ਜਿਹੇ ਹੋਣ, ਕੋਈ ਨਾ ਬਰਾਬਰਤਾ ਨਾ ਹੋਵੇ, ਇੱਕ ਵਿਕਸਿਤ ਸਮਾਜ ਦੀ ਅਸੀਂ ਉਸਾਰੀ ਕਰ ਸਕੀਏ।
ਸਰ, NAWANSHAHR ਜ਼ਿਲ੍ਹੇ ਵਿੱਚ ਰੇਤ ਮਾਫੀਆ ਦਾ ਬਹੁਤ ਬੜਾ ਬੋਲਬਾਲਾ ਹੈ, ਸਮੱਸਿਆ ਬਹੁਤ ਹੈ, ਟ੍ਰੈਫਿਕ, ਰੇਤ ਮਾਫੀਆ,
ਕਾਹਦਾ?
ਰੇਤ ਮਾਫੀਆ ਤੇ ਡਰੱਗਸ ਦਾ
ਰੇਤ ਮਾਫੀਆ, ड्रग्स का बहुत है, उसके लिए क्या लोगों का समस्या बहुत है, सड़क का इंक्रोचमेंट बहुत है, इसके लिए अपने ਵੱਲੋਂ ਕੀ ਹੋਏਗਾ?
ਦੇਖੋ, ਇਹ ਮੈਨੂੰ ਜਿਹੜੀ ਥੋੜ੍ਹੀ ਸਮੱਸਿਆਵਾਂ ਦੱਸੀਆਂ ਨੇ, let me check ਕਿੱਥੇ ਕੀ ਪ੍ਰੋਬਲਮ ਹੈਗੀ ਆ, ਕਿੱਥੇ ਸੜਕਾਂ ਦੀ ਇਨਕਰੋਚਮੈਂਟ ਹੈ, ਕਿੱਥੇ ਸੜਕਾਂ ਨੂੰ ਬਣਾਉਣ ਦੀ ਜ਼ਰੂਰਤ ਹੈ ਅਤੇ ਕਿੱਥੇ ਕੋਈ ਰੇਤ ਮਾਫੀਆ ਹੈ, ਉਹ let me study, ਫਿਰ ਜੋ ਕਾਨੂੰਨ ਦੇ ਮੁਤਾਬਿਕ ਹੈ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਸਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਦੀ ਗੱਲ ਵੀ ਹੁੰਦੀ ਹੈ, ਲੇਕਿਨ ਪਿੰਡ ਦਾ ਵਿਕਾਸ ਅਜੇ ਤੱਕ ਹੋਇਆ ਨਹੀਂ।
ਹਾਂ ਹਾਂ
ਪੰਚਾਇਤਾਂ ਬਹੁਤ ਵਾਰ ਸੰਬੰਧਿਤ ਦਫ਼ਤਰਾਂ ਦੇ ਵਿੱਚ ਮਿਲਦੀਆਂ, ਲੇਕਿਨ ਮਸਲੇ ਉੱਥੇ ਦੇ ਉੱਥੇ ਹੀ ਖੜ੍ਹੇ ਆ।
ਦੇਖੋ, ਤੁਸੀਂ ਹੁਣ ਦੱਸਿਆ, ਮੇਰਾ ਪਹਿਲਾ ਦਿਨ ਹੈਗਾ, ਮੈਂ ਕੋਸ਼ਿਸ਼ ਕਰਾਂਗਾ ਵੀ ਕੀ ਸਮੱਸਿਆਵਾਂ ਹੈਗੀਆਂ ਨੇ ਜਿਹੜੀ ਪੰਚਾਇਤਾਂ ਨੇ ਪਹਿਲਾਂ ਅਫਸਰ ਸਾਹਿਬਾਨ ਨੂੰ ਦਿੱਤੀਆਂ ਨੇ, ਅਤੇ ਮੈਂ ਯਕੀਨ ਨਾਲ ਕਹਿ ਸਕਦਾ ਵੀ ਸਰਦਾਰ ਭਗਤ ਸਿੰਘ ਦੇ ਜਿਹੜਾ ਪਿੰਡ ਹੈਗਾ, ਉਹਨਾਂ ਦੀ ਸਮੱਸਿਆਵਾਂ ਉਹ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਨ ਦੀ ਕੋਸ਼ਿਸ਼
ਜੀ।
ਜੀ।
ਕਰਾਂਗੇ।
Right, thank you.
Sir, public ਨੂੰ ਜੇਕਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਤੁਹਾਨੂੰ ਰਾਬਤਾ ਕਾਇਮ ਕਰਨਾ ਚਾਹੀਦਾ, ਉਹਦਾ ਮੋਬਾਈਲ ਨੰਬਰ ਸਰ ਥੋੜ੍ਹਾ।
ਦੇਖੋ, ਮੈਂ ਉਹਦੀ ਦਫ਼ਤਰ ਹੀ ਹੁੰਦਾ, ਠੀਕ ਹੈ, ਜਦੋਂ ਮਰਜ਼ੀ ਆ ਜਾਣ, ਅਤੇ ਕੋਈ ਇਹ ਮਿਲਣ ਦਾ ਸਮੇਂ ਨੇ ਵੀ 11 ਤੋਂ 1 ਹੀ ਮਿਲਣਾ ਹੈਗਾ ਅਤੇ 9 ਤੋਂ 5 ਜਦੋਂ ਮਰਜ਼ੀ।
ਓਕੇ। ਨਹੀਂ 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 ਸਰ।
JAGTAR SINGH JABBOWAL ਨੂੰ ਦਿਓ ਇਜਾਜ਼ਤ। 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।